ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ Sri Guru Gobind Singh Ji. ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਰੁੱਤ ਪੰਜਵੀਂ, ਸਾਖੀ ਪਹਿਲੀ, ਤੁਰਕਾਂ ਦੀ ਪਹਿਲੀ ਬੇਈਮਾਨੀ। ਤੁਰਕ ਬੇਈਮਾਨ ਸਨ, ਇਹ ਸਤਿਗੁਰੂ ਜੀ ਦਾ ਪੂਰਨ ਵਿਸ਼ਵਾਸ ਸੀ। ਤੁਰਕਾਂ ਨੂੰ ਦੇਖਣ ਵਾਸਤੇ ਮਾਤਾ ਜੀ ਤੇ ਹੋਰ ਸਿੱਖਾਂ ਨੂੰ ਇਹ ਦੱਸਣ ਵਾਸਤੇ ਕਿ ਤੁਰਕ ਬੇਈਮਾਨ ਹਨ, ਸਾਹਿਬਾਂ ਨੇ ਨਵਾਂ ਕੌਤਕ ਰਚਿਆ। ਉਹ ਕੌਤਕ ਇਹ ਸੀ ਕਿ ਸਾਹਿਬਾਂ ਨੇ 20 ਖੱਚਰਾਂ ਤਿਆਰ ਕੀਤੀਆਂ। ਉਹਨਾਂ ਖੱਚਰਾਂ ਉੱਤੇ ਛੱਟਾਂ ਲੱਦੀਆਂ ਗਈਆਂ। ਉਹਨਾਂ ਛੱਟਾਂ ਵਿੱਚ ਟੁੱਟੀਆਂ ਜੁੱਤੀਆਂ, ਲਿੱਦ, ਗੋਹੇ, ਪਾਟੇ ਲੀੜੇ ਆਦਿਕ ਭਰੇ ਸਨ। ਥੋੜ੍ਹੇ ਜਿਹੇ ਸਿੰਘ ਨਾਲ ਦਿੱਤੇ। ਰਾਤ ਦੇ 10 ਕੁ ਵਜੇ ਸਾਹਿਬਾਂ ਕਿਲ੍ਹੇ ਦਾ ਬੂਹਾ ਖੋਲ੍ਹ ਕੇ ਖੱਚਰਾਂ ਨੂੰ ਬਾਹਰ ਕੱਢ ਦਿੱਤਾ। ਜਦੋਂ ਖੱਚਰਾਂ ਅਨੰਦਪੁਰ ਤੋਂ ਅੱਧ ਕੁ ਮੀਲ ਦੂਰ ਗਈਆਂ ਤਾਂ ਤੁਰਕਾਂ ਨੇ ਆਪਣੇ ਮਾਲਕਾਂ ਦੇ ਹੁਕਮ ਅਨੁਸਾਰ ਉਹਨਾਂ 'ਤੇ ਹਮਲਾ ਕਰ ਦਿੱਤਾ। ਸਿੰਘ ਪਿੱਛੇ ਨੱਠ ਆਏ, ਜਿਵੇਂ ਉਹਨਾਂ ਨੂੰ ਗੁਰੂ ਜੀ ਦਾ ਹੁਕਮ ਸੀ। ਉਹ ਦੁਸ਼ਮਣ ਦੇ ਹੱਥ ਨਾ ਆ ਸਕੇ, ਸਹੀ ਸਲਾਮਤ ਕਿਲ੍ਹੇ ਵਿੱਚ ਪੁੱਜ ਗਏ। ਉਹਨਾਂ ਸਾਰੀ ਹੀ ਵਾਰਤਾ ਗੁਰੂ ਜੀ ਨੂੰ ਸੁਣਾ ਦਿੱਤੀ। ਸਾਹਿਬ ਸੁਣ ਕੇ ਮੁਸਕਰਾਏ। ਦੂਸਰੇ ਪਾਸੇ ਤੁਰਕ ਸਿਪਾਹੀ ਖੱਚਰਾਂ ਨੂੰ ਘੇਰ ਕੇ ਆਪਣੇ ਅਫਸਰਾਂ ਕੋਲ ਲੈ ਗਏ। ਅਫਸਰਾਂ ਦੇ ਹੁਕਮ ਨਾਲ ਜਦੋਂ ਮਾਲੇ ਗਨੀਮਤ, ਲੁੱਟ ਦੇ ਮਾਲ ਨੂੰ ਖੋਲ੍ਹ ਕੇ ਦੇਖਿਆ ਤਾਂ ਬਹੁਤ ਸ਼ਰਮਿੰਦੇ ਹੋਏ। ਉਹਨਾਂ ਨੂੰ ਧਰਤੀ ਵੇਲ ਨਹੀਂ ਸੀ ਦਿੰਦੀ। ਉਹ ਹੈਰਾਨ ਸਨ ਕਿ ਇਹ ਕਰਮ ਐਸਾ ਕਿਉਂ ਕੀਤਾ। ਇਸ ਮਾਮਲੇ ਦੀ ਖਬਰ ਵਜ਼ੀਰ ਖਾਂ ਤੇ ਜ਼ਬਰਦਸਤ ਖਾਂ ਨੂੰ ਵੀ ਮਿਲ ਗਈ। ਇਹ ਸੁਣ ਕੇ ਉਹ ਵੀ ਘਬਰਾ ਗਏ। ਉਹਨਾਂ ਅਨੁਭਵ ਕੀਤਾ ਕਿ ਉਹਨਾਂ ਗਲਤ ਕੀਤਾ ਹੈ, ਇਸ ਲਈ ਉਹ ਘਬਰਾ ਗਏ। ਉਹਨਾਂ ਮੁੜ ਕੇ ਏਲਚੀਆਂ ਨੂੰ ਸੱਦਿਆ ਤੇ ਗੁਰੂ ਜੀ ਵੱਲ ਘੱਲਿਆ ਕਿ ਉਹ ਚਿੰਤਾ ਨਾ ਕਰਨ, ਜੋ ਘਟਨਾ ਰਾਤ ਹੋਈ ਹੈ ਉਹ ਮੁੜ ਨਹੀਂ ਹੋਵੇਗੀ। ਜਿਨ੍ਹਾਂ ਸਿਪਾਹੀਆਂ ਐਸੀ ਹਰਕਤ ਕੀਤੀ ਹੈ ਉਹਨਾਂ ਨੂੰ ਸਜ਼ਾ ਦਿੱਤੀ ਗਈ ਹੈ। ਹੁਣ ਤੁਸੀਂ ਬੇਸ਼ੱਕ ਆਜ਼ਾਦੀ ਨਾਲ ਅਨੰਦਪੁਰ ਨੂੰ ਛੱਡੋ, ਤੁਹਾਨੂੰ ਕੋਈ ਕੁਝ ਵੀ ਨਹੀਂ ਆਖੇਗਾ। ਏਲਚੀਆਂ ਨੇ ਇਸੇ ਤਰ੍ਹਾਂ ਹੀ ਜਾ ਆਖਿਆ, ਕਿਉਂਕਿ ਹਾਲਾਤ ਐਸੇ ਬਣ ਚੁੱਕੇ ਸਨ ਕਿ ਸਤਿਗੁਰੂ ਜੀ ਨੂੰ ਅਨੰਦਪੁਰ ਜ਼ਰੂਰ ਹੀ ਛੱਡਣਾ ਪੈਣਾ ਸੀ। ਇਸ ਵਾਸਤੇ ਉਹਨਾਂ ਨੇ ਤੁਰਕਾਂ ਦੀਆਂ ਗੱਲਾਂ ਦਾ ਕੋਈ ਖਿਆਲ ਨਾ ਕੀਤਾ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮਾਫ ਕਰਨਾ ਜੀ। ਪੜ੍ਹਿਆ ਸੁਣਿਆ ਸਭ ਦਾ ਪ੍ਰਵਾਨ ਕਰਨਾ ਸੱਚੇ ਪਾਤਸ਼ਾਹ ਜੀ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।